ਜੇ ਪੰਜਾਬ ਯੂਨੀਵਰਸਿਟੀ ਨੂੰ ਬਚਾਉਣਾ ਤਾਂ ਸਾਰੇ ਪੰਜਾਬ ਨੂੰ ਇਕੱਠੇ ਹੋਣਾ ਪੈਣਾ। ਸੈਂਟਰ ਸਰਕਾਰ ਨੇ ਬਹੁਤ ਪਲੈਨਿੰਗ ਨਾਲ ਅਟੈਕ ਕੀਤਾ। ਉਹੀ ਸੈਂਟਰ ਹੈ ਜਿਹੜਾ ਕਿਸਾਨਾਂ ਦੇ ਚਾਰ ਸਾਲ ਪਹਿਲਾਂ ਹੱਕ ਦਵਾ ਰਿਹਾ ਸੀਗਾ। ਹੁਣ ਭੇਸ ਬਦਲ ਕੇ ਪੰਜਾਬ ਯੂਨੀਵਰਸਿਟੀ ਖੋਹਣ ਆਇਆ ਤੇ ਪੰਜਾਬ ਦੇ ਬੱਚਿਆਂ ਦੀ ਪੜ੍ਹਾਈ। ਜਿਵੇਂ ਚਾਰ ਸਾਲ ਪਹਿਲਾਂ ਕਿਸਾਨ ਆਪਦੇ ਹੱਕਾਂ ਲਈ ਖੜੇ ਸੀ ਤੇ ਹੁਣ ਆਪਾਂ ਨੂੰ ਵੀ ਆਪਦੇ ਹੱਕਾਂ ਲਈ ਖੜਨਾ ਪਊਗਾ ਆਪਦੀ ਯੂਨੀਵਰਸਿਟੀ ਬਚਾਉਣ ਵਾਸਤੇ। ਕੱਲ੍ਹ ਅਨਾਉਂਸਮੈਂਟ ਹੋਈ ਹੈ ਕਿ ਦਸ ਨਵੰਬਰ ਨੂੰ ਬਹੁਤ ਵੱਡਾ ਪ੍ਰਦਰਸ਼ਨ ਹੋਣਾ। ਆਪਣੇ ਸਾਬਕਾ ਸੀਐਮ ਚਰਨ ਸਿੰਘ ਚੰਨੀ ਤੇ ਬੱਬੂ ਮਾਨ ਇਹ ਪੰਜਾਬ ਯੂਨੀਵਰਸਿਟੀ ਦੇ ਹੱਕ ਲਈ ਖੜਨ ਆ ਗਏ ਆ। ਬਾਕੀ ਹਰ ਲੀਡਰ ਨੂੰ, ਹਰ ਪੋਲੀਟੀਸ਼ਨ ਨੂੰ, ਹਰ ਪੰਜਾਬ ਦੇ ਬੰਦੇ ਨੂੰ ਤੇ ਹਰ ਕਲਾਕਾਰਾਂ ਨੂੰ ਪੰਜਾਬ ਯੂਨੀਵਰਸਿਟੀ ਦੇ ਸਮਰਥਨ ਵਿੱਚ ਖੜਨਾ ਚਾਹੀਦਾ। ਜੇ ਪੰਜਾਬ ਯੂਨੀਵਰਸਿਟੀ ਤੇ ਸੈਂਟਰ ਸਰਕਾਰ ਦਾ ਕਬਜ਼ਾ ਹੁੰਦਾ ਤਾਂ ਉਹ ਕਿਸੇ ਵੀ ਕੰਮ ਵਾਸਤੇ ਯੂਜ਼ ਕਰ ਸਕਦੇ ਆ ਤੇ ਉਹਨੂੰ ਕੋਈ ਵੀ ਪ੍ਰਾਈਵੇਟ ਕੰਪਨੀ ਉੱਥੇ ਚਲਾ ਸਕਦੇ ਆ। ਇਸ ਕਰਕੇ ਆਪਾਂ ਨੂੰ ਪੰਜਾਬ ਦੇ ਲਈ ਤੇ ਪੰਜਾਬ ਯੂਨੀਵਰਸਿਟੀ ਲਈ ਖੜਨ ਦੀ ਜ਼ਰੂਰਤ ਹੈ, ਆਪਦੇ ਹੱਕਾਂ ਨੂੰ ਪਾਉਣ ਲਈ ਅੱਗੇ ਆਉਣ ਦੀ ਲੋੜ ਆ। ਦਸ ਨਵੰਬਰ ਨੂੰ ਪੰਜਾਬ ਯੂਨੀਵਰਸਿਟੀ ਪਹੁੰਚੋ ਜ਼ਰੂਰ, ਆਪਦੇ ਹੱਕਾਂ ਵਾਸਤੇ ਜ਼ਰੂਰ ਲੜਿਓ ਤੇ ਜਿਹੜੇ ਨਹੀਂ ਆ ਸਕਦੇ ਉਹ ਸੋਸ਼ਲ ਮੀਡੀਆ ਤੇ ਸਪੋਰਟ ਜ਼ਰੂਰ ਕਰਿਓ। ਧੰਨਵਾਦ ਜੀ।